Bathinda ਫਰੀਦਕੋਟ ਰੋਡ ਤੇ ਸਵੇਰੇ ਇੱਕ tractor trolley ਅਤੇ ਪੀਆਰਟੀਸੀ ਬੱਸ ਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਬੱਸ ਡਰਾਈਵਰ ਅਤੇ ਟਰੈਕਟਰ ਚਾਲਕ ਸਮੇਤ ਚਾਰ ਵਿਅਕਤੀ ਜ਼ਖਮੀ ਹੋਏ ਹਨ। ਇਸ ਮੌਕੇ ਤੇ ਦੋਵਾਂ ਵਹੀਕਲਾਂ ਦਾ ਭਾਰੀ ਨੁਕਸਾਨ ਹੋਇਆ ਹੈ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਜ਼ਖਮੀਆਂ ਨੂੰ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਵਿਖੇ ਇਲਾਜ ਲਈ ਭੇਜਿਆ ਗਿਆ ਹੈ। ਡਾਕਟਰ ਲਵਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਬੱਸ ਚਾਲਕ ਦੇ ਲੱਤ ਤੇ ਸੱਟ ਲੱਗੀ ਹੈ ਅਤੇ ਟਰੈਕਟਰ ਤੇ ਬੈਠੇ ਤਿੰਨੇ ਵਿਅਕਤੀਆਂ ਨੂੰ ਵੀ ਕੁਝ ਸੱਟਾਂ ਲੱਗੀਆਂ ਹਨ।
ਮੈਂ ਟਰੈਕਟਰ ਸਾਈਡ ਤੇ ਰੋਕ ਕੇ ਇਹ ਤੋਂ ਦੂਜੇ ਡਰਾਈਵਰ ਨੂੰ ਦੱਸ ਰਿਹਾ ਸੀ, ਮੇਰੀ ਟਰਾਲੀ ਭਰੀ ਸੀਗੀ ਤੇ ਮਗਰੋਂ ਲਿਆ ਕੇ ਬੱਸ ਸਾਈਡ ਮਾਰੀ ਆ। ਟਰੈਕਟਰ ਦਾ ਬਿਲਕੁਲ ਫੁੱਟ ਗਿਆ। ਮੇਰੇ ਸੱਟਾਂ ਇੱਥੇ ਨੇ ਤੇ ਹਿੱਕ ਦੇ ਵਿੱਚ ਸੱਟ, ਇੱਕ ਬਾਈ ਦੇ ਸੱਟਾਂ ਨੇ।
ਟਰੈਕਟਰ ਕਿੱਥੋਂ ਆ ਰਿਹਾ ਸੀ?
ਟਰੈਕਟਰ ਇਹ ਭੋਗੜੇ ਪਿੰਡ ਤੋਂ ਭਰ ਕੇ ਆ ਰਿਹਾ ਸੀ ਟਰਾਲੀ।
ਅੱਛਾ, ਤੇ ਬੱਸ ਸਰਕਾਰੀ ਸੀ, ਪ੍ਰਾਈਵੇਟ?
ਸਰਕਾਰੀ ਬੱਸ ਸੀਗੀ।
ਅੱਛਾ, ਤੇ ਹੁਣ ਦੋਨੋਂ ਹੈਗੇ ਡਰਾਈਵਰ, ਦੋਵੇਂ ਸੱਟਾਂ ਵੱਜੀਆਂ?
ਹਾਂ, ਦੋਨਾਂ ਦੀ।
ਬੱਸ ਵਾਲੇ ਦੀ ਵੀ?
ਹਾਂ, ਬੱਸ ਵਾਲੇ ਦੀ ਵੀ।
ਨਾਮ ਪ੍ਰਕਾਸ਼।
ਕੀ ਘਟਨਾ ਵਾਪਰੀ ਹੈ?
ਘਟਨਾ ਸਾਹਿਬ, ਮੈਂ ਤਾਂ ਇੱਧਰ ਫਰੀਦਕੋਟ ਤੋਂ ਆ ਰਿਹਾ ਸੀ, ਬੱਸ ਹੈਗੀ 35 35 40 40 ਦੀ ਸਪੀਡ ਤੇ।
ਅੱਛਾ ਜੀ।
ਇੱਧਰ ਇੱਕ ਪਾਸੇ ਦੂਜਾ ਜਾ ਰਿਹਾ ਸੀ ਗੈਸ ਵਾਲਾ।
ਅੱਛਾ ਜੀ, ਇੱਧਰ ਦੇਖੋ।
ਟਰੱਕ।
ਅੱਛਾ ਜੀ।
ਇਹ ਟਰਾਲੀ ਠੱਲੀ ਗਲੀ ਸੀ ਰੋਂਗ ਸਾਈਡ।
ਅੱਛਾ ਜੀ।
ਤੇ ਇਹ ਟਰਾਲੀ ਠੱਲੀ ਗਲੀ ਤੇ ਮੈਂ ਕੋਲੋਂ ਲੰਘ ਰਿਹਾ ਸੀ, ਇਹ ਟਰਾਲੀ ਖੜੀ ਸੀ ਤੇ ਬੱਸ ਨਾਲ ਨਾਲ ਲੱਗ ਗਈ ਬੱਸ।
ਕਿਹੜੀ ਬੱਸ ਆ ਤੁਹਾਡੀ?
ਪੀਆਰਟੀਸੀ ਦੀ।
ਤੁਸੀਂ ਡਰਾਈਵਰ ਹੋ?
ਹਾਂਜੀ।
ਕਿਵੇਂ, ਠੀਕ ਆ ਹਾਲਤ ਉਹਨਾਂ ਦੀ?
ਹਾਂ, ਮੇਰੇ ਸੱਟ ਥੋੜੀ ਪੱਟ ਤੇ ਲੱਗੀ, ਠੀਕ ਹੈ।
ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਬਤੌਰ ਡਰਾਈਵਰ ਹੈ ਜੀ ਐਂਬੂਲੈਂਸ ਤੇ 100 ਆਪਣੇ Bathinda ਸਿਵਲ ਹਸਪੀਟਲ ਦੀ।
ਕਿਹੜੀ ਐਂਬੂਲੈਂਸ ਹੈਗੀ?
108 ਜੀ।
ਅੱਛਾ, ਇੱਕ ਕੋਈ ਮਰੀਜ਼ ਲੈ ਕੇ ਆਏ ਹੋ, ਕਿੱਥੋਂ ਆਇਆ, ਕੀ ਮਾਮਲਾ?
ਇਹ ਗਿੱਲ ਪੱਤੀ ਆਪਣਾ ਇੱਕ tractor trolley ਆ ਰਿਹਾ ਸੀਗਾ, ਸ਼ਾਇਦ ਆਪਣਾ ਬਾਬਾ ਬੁੱਢਾ ਸਾਹਿਬ ਤੋਂ ਸੇਵਾ ਤੋਂ ਆ ਰਿਹਾ ਸੀਗਾ ਤੇ ਇੱਕ ਪੀਆਰਟੀਸੀ ਬੱਸ ਦੇ ਨਾਲ ਟੱਕਰ ਹੋਈ ਆ, ਜਿਹਦੇ ਵਿੱਚ ਗੰਭੀਰ ਥੋੜ੍ਹੀਆਂ ਸੱਟਾਂ, ਬਾਕੀ ਜਾਨੀ ਤੋਂ ਬਚਾਅ ਜੀ।
ਟਰੈਕਟਰ ਕੀ ਕਾਹਦਾ ਸੀ ਟਰੈਕਟਰ?
ਟਰੈਕਟਰ ਸ਼ਾਇਦ ਆਪਣਾ ਬਾਬਾ ਬੁੱਢਾ ਸਾਹਿਬ ਦੀ ਸੇਵਾ ਤੋਂ ਆ ਰਿਹਾ ਸੀ ਸ਼ਾਇਦ।
ਕਿੰਨੇ ਕੁ ਜਾਣੇ ਸੀ ਟਰੈਕਟਰ ਤੇ?
ਟਰੈਕਟਰ 'ਚ ਇੰਨਾ ਨਹੀਂ ਪਤਾ ਜੀ, ਅਸੀਂ ਮੌਕੇ ਤੇ ਪਹੁੰਚੇ ਹਾਂ, ਅਸੀਂ ਮਰੀਜ਼ ਚੱਕ ਕੇ ਆ ਗਏ ਜੀ।
ਕਿੰਨੇ ਕੁ ਜ਼ਖਮੀ ਹੋਏ ਹੈਗੇ, ਕਿੰਨੇ ਕੁ ਬੰਦੇ ਆ?
ਆਪਣਾ ਡਰਾਈਵਰ ਆ ਜਿਹੜਾ, ਇਹਦੀ ਲੱਤ ਤੇ ਸੱਟ ਹੈ ਜੀ, ਬਾਕੀ ਦੂਜੀ ਦੂਜੀ ਗੱਡੀ ਲੈ ਕੇ ਆਈ ਜੀ, ਉਹ ਦੱਸਣਗੇ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਸਾਨੂੰ ਤਾਂ 20 ਮਿੰਟ, ਅੱਧਾ ਘੰਟਾ ਪਹਿਲਾਂ ਕਾਲ ਆਈ ਸੀਗੀ। ਹਾਂ, ਇਹ ਹੋ ਹੀ ਗਿਆ ਜੀ ਪੌਣਾ ਘੰਟਾ।
ਅੱਜ ਸਾਨੂੰ ਕਾਲ ਆਈ ਜੀ, ਕਹਿੰਦੇ ਵੀ ਰੋਡ ਐਕਸੀਡੈਂਟ ਹੋਇਆ ਤੇ ਅਸੀਂ ਜਾ ਕੇ ਦੇਖਿਆ ਤੇ ਇੱਕ ਟਰੈਕਟਰ ਤੇ ਬੱਸ ਦੀ ਜਿਹੜੀ ਟੱਕਰ ਹੋਈ ਪਿੱਛੋਂ, ਤੇ ਦੋਵੇਂ ਠੀਕ ਹੈ ਜੀ, ਸੇਫ ਆ ਬੰਦੇ, ਤੇ ਸਮੇਂ ਸਿਰ ਪਹੁੰਚ ਕੇ ਸਮੇਂ ਸਿਰ ਅਸੀਂ ਮੰਨ ਲਓ ਜਿਹੜੇ ਦੋਵੇਂ ਮਰੀਜ਼ ਆ ਉਹਨਾਂ ਨੂੰ ਪਹੁੰਚਦਾ ਕੀਤਾ ਜੀ Bathinda ਸਿਵਲ ਹਸਪਤਾਲ ਦੇ ਵਿੱਚ।
ਟਰੈਕਟਰ ਦਾ ਪਤਾ ਲੱਗਾ ਇਹ ਕਿੱਥੋਂ ਆਇਆ ਸੀਗਾ ਜੀ?
ਨਹੀਂ, ਉਹ ਅਸੀਂ ਕੋਈ ਜਾਣਕਾਰੀ ਨਹੀਂ ਲਈ, ਸਾਨੂੰ ਮਰੀਜ਼ ਸੀਗਾ ਵੀ ਮਰੀਜ਼ ਸੇਫ ਕਰੀਏ ਜੀ, ਤੇ
ਤੇ
ਬੱਸ ਸਰਕਾਰੀ ਹੈ ਜੀ?
ਹਾਂਜੀ, ਬੱਸ ਸਰਕਾਰੀ ਹੈ, PRTC।
ਕਿੰਨੇ ਮਰੀਜ਼ ਲੈ ਕੇ ਆਏ ਸੀ?
ਮਰੀਜ਼ ਅਸੀਂ ਦੋ ਜਣੇ ਲੈ ਕੇ ਆਏ ਹਾਂ ਜੀ।
ਤੇ ਕਿਵੇਂ ਹੈਗੇ ਹੁਣ ਉਹਨਾਂ ਦੇ ਹਾਲਾਤ?
ਹਾਂਜੀ, ਠੀਕ ਹੈ ਜੀ, ਹਾਲਾਤ ਠੀਕ ਹੈ ਜੀ ਉਹਨਾਂ ਦੇ। ਬਾਕੀ ਸੱਟ ਤਾਂ ਹੁਣ MRI ਕਰਾਉਣ ਤੋਂ ਬਾਅਦ ਜਾਂ ਪਤਾ ਲੱਗੂਗਾ। ਹੁਣ ਚੱਲ ਫਿਰ ਰਹੇ ਆ, ਚੱਕਰ ਆ ਰਿਹਾ ਜਿਹੜਾ ਟਰੈਕਟਰ ਜਾਂ ਡਰਾਈਵਰ ਆ ਜਿਹੜਾ ਜੀ।
ਠੀਕ।
ਮੇਰਾ ਨਾਮ ਡਾਕਟਰ ਲਵਦੀਪ ਸਿੰਘ ਹੈ ਜੀ। ਹਾਂਜੀ।
ਕੀ ਮਾਮਲਾ ਹੋਇਆ ਜਿਹੜਾ ਪੇਸ਼ੈਂਟ ਆਇਆ?
ਇਹ ਪੇਸ਼ੈਂਟ 108 ਐਂਬੂਲੈਂਸ 'ਤੇ ਆਏ ਹੈ ਅਤੇ ਦੱਸਣ ਮੁਤਾਬਿਕ PRTC ਦੇ ਡਰਾਈਵਰ ਹੈ ਅਤੇ PRTC bus ਦਾ ਐਕਸੀਡੈਂਟ ਹੋਇਆ ਕਿਸੇ ਟਰੈਕਟਰ ਨਾਲ ਅਤੇ ਡਰਾਈਵਰ ਜਿਹੜੇ ਹੈਗੇ ਉਹਨਾਂ ਨੂੰ ਲੈ ਕੇ ਆਏ ਸਾਡੇ ਕੋਲ ਅਤੇ ਇੱਕ ਟਰੈਕਟਰ ਵੀ ਜਿਹੜੇ ਚਲਾ ਰਹੇ ਸੀ ਅਤੇ ਨਾਲ ਬੈਠੇ ਸੀ ਦੋ ਜਣੇ, ਉਹ ਵੀ ਆਏ। ਟੋਟਲ ਤਿੰਨ ਜਣੇ ਸਾਡੇ ਕੋਲ ਆਏ ਹੈ।
ਕੀ ਹੈ?
ਹਾਲਾਤ ਕਿਵੇਂ ਹੈ ਜੀ ਉਹਨਾਂ ਦੇ?
ਹਾਲਤ ਠੀਕ ਲੱਗ ਰਹੀ ਹੈ। ਜਿਹੜਾ ਡਰਾਈਵਰ ਹੈ ਉਹਦੇ ਲੱਤ 'ਤੇ ਸੱਟ ਜ਼ਿਆਦਾ ਲੱਗ ਰਹੀ ਹੈ, ਫਰੈਕਚਰ ਲੱਗ ਰਿਹਾ। ਬਾਕੀ ਐਕਸਰੇ ਕਰਵਾਉਣ ਵਾਸਤੇ ਭੇਜਿਆ, ਦੇਖ ਰਹੇ ਹਾਂ ਵੀ ਕਿੰਨੀ ਕੁ ਸੱਟ ਹੈ। ਦੂਜੇ ਟਰੈਕਟਰ ਸਵਾਰ ਸੀ ਜਿਹੜੇ, ਉਹ ਠੀਕ ਲੱਗ ਰਹੇ ਨੇ, ਵੀ ਉਹਨਾਂ ਦੀ ਜ਼ਿਆਦਾ ਸੱਟ ਨਹੀਂ ਲੱਗ ਰਹੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।